ਜਦੋਂ ਅਕਬਰ ਬਾਦਸ਼ਾਹ ਨੇ ਦੁੱਲੇ ਨਵਾਬ ਨੇ ਬੇੜੀਆਂ ਤੋੜੀਆਂ, ਉਹਨੇ ਬਰੀ ਕਰ ਦਿੱਤਾ। ਦੁੱਲਾ ਤਖਤ ਨੂੰ ਛੱਡ ਕੇ ਤੁਰਿਆ ਤੇ ਛੱਲਾ ਮਰਾਸੀ ਖੜਾ। ਛੱਲੇ ਨੂੰ ਦੁੱਲੇ ਨੇ ਕਿਹਾ ਸੀ, ਉਹ ਛੱਲਿਆ, ਲੱਖੀ ਘੋੜੀ ਤੇ ਪੰਜੇ ਹਥਿਆਰ, ਮੇਰੀ ਮਾਂ ਨੂੰ ਕਹਿ ਆਈ, ਮੇਰੀ ਮਾਂ ਮੈਨੂੰ ਨਿੱਤ ਕਹਿੰਦੀ ਹੁੰਦੀ ਸੀ, ਪੁੱਤ ਤੈਨੂੰ ਕਿਤੇ ਲੜਦੇ ਨਹੀਂ ਨੂੰ ਵੇਖਿਆ। ਉਹ ਛੱਲਿਆ, ਨਾ ਤਾਂ ਲੱਖੀ ਘੋੜੀ ਆ ਤੇ ਨਾ ਮੇਰੀ ਮਾਂ। ਛੱਲੇ ਮਰਾਸੀ ਨੇ ਹੱਥ ਬੰਨੇ ਅਰਜ਼ ਕੀਤੀ, ਨਵਾਬ ਮੁੜ ਕੇ ਗਾਲ ਨਾ ਕੱਢੀ, ਉਹ ਤਾਂ ਲੱਖੀ ਘੋੜੀ ਖੜੀ ਆ, ਉਧਰ ਮਾਂ ਤੇਰੀ ਉਜਾੜ ਦੇ ਵਿੱਚ ਦੁੱਲਿਆ ਤੈਨੂੰ ਉਡੀਕੀ ਜਾਂਦੀ ਆ। ਉੱਥੋਂ ਕਿ ਦੁੱਲਾ ਪਿੰਡੀ ਨੂੰ ਤੁਰ ਪਿਆ, ਗਿਆ ਲਾਹੌਰ ਨੂੰ ਛੱਡ। ਅੱਗੇ ਮਾਤੋ ਬੋਤੇ ਚਾਰ ਦੀ ਗਾਲਾਂ ਬੈਠੀ ਭੱਟੀ ਨੂੰ ਕੱਢ, ਵੇ ਨੀਲੀ ਘੋੜੀ ਵਾਲਿਆ ਟੇਢੀ ਬੰਨ੍ਹਦਾ ਪੱਗ, ਜਾਨਾਂ ਵਿੱਚ ਹੰਕਾਰ ਦੇ ਤੇਰੇ ਚੇਤੇ ਹੈ ਨਹੀਂ ਰੱਬ, ਮੈਂ ਫਰੀਦ ਭੱਟੀ ਨੂੰ ਮਾਰਿਆ ਜਿਨ੍ਹਾਂ ਦੇ ਖੂਨ ਨਹੀਂ ਵੱਜਣ ਤਰੱਗ। ਜਿਹੜੀ ਮਾਦੋ ਬਲੋਚਣੀ ਸੀ, ਜਿਹੜਾ ਅਕਬਰ ਬਾਦਸ਼ਾਹ ਸੀ ਉਹਦੀ ਰਾਣੀ, ਉਹਦੀ ਧਰਮ ਦੀ ਭੈਣ ਬਣੀ ਹੋਈ ਸੀ, ਅਕਬਰ ਬਾਦਸ਼ਾਹ ਦੀ ਸਾਲੀ ਸੀ ਤੇ ਸੇਖੂ ਦੀ ਮਾਸੀ ਸੀ। ਵਜ਼ਾਰਤ ਦੇ ਵਿੱਚ ਬੜਾ ਡੂੰਘਾ ਹੱਥ ਪੈਂਦਾ ਸੀ, ਜਿੰਨੇ ਰਾਹੀ ਪਾਂਧੀ ਸੀ ਉਹਨੂੰ ਸਲਾਮ ਕਰਕੇ ਲੰਘਦੇ ਸੀ। ਦੁੱਲੇ ਨਵਾਬ ਨੂੰ ਗਾਲਾਂ ਕੱਢ ਬੈਠੀ, ਉਹ ਦੁੱਲਿਆ, ਉਹ ਬੰਦਿਆ, ਉਹ ਰਾਹੀਆ, ਕੌਣ ਆ ਤੂੰ, ਮੈਨੂੰ ਸਲਾਮ ਨਹੀਂ ਕੀਤੀ। ਦੁੱਲੇ ਨੇ ਕਿਹਾ, ਯਾਰ ਸਲਾਮ ਤਾਂ ਮੈਂ ਅਕਬਰ ਬਾਦਸ਼ਾਹ ਨੂੰ ਨਹੀਂ ਕੀਤੀ, ਇਹ ਕੌਣ ਬਲਾ ਹੋਈ? ਦੁੱਲੇ ਨੇ ਘੋੜੀ ਮੋੜ ਲਈ, ਸਰ ਗਿਆ ਮਾਧੋ ਦੇ ਵੱਜ, ਕੱਢ ਖੰਡਾ ਸੀ ਦੋ ਧਾਰ ਦਾ, ਕੰਨ ਲਾਏ ਮਾਧੋ ਦੇ ਵੱਢ, ਵੱਢ ਕੇ ਨੱਕ ਦੀ ਕੁੰਬਲੀ ਮਾਧੋ ਦਿੱਤੀ ਛੱਡ, ਜਾਂ ਕੂਕੀ ਵਿੱਚ ਲਾਹੌਰ ਦੇ ਇਹ ਕੋਈਆ ਪਾਸ ਅਕਬਰ ਦੇ ਭੱਜ। ਕਹਿੰਦੀ ਲੁੱਟ ਲਈ ਦੁੱਲੇ ਨਵਾਬ ਨੇ ਜਿਹੜਾ ਗਿਆ ਲਾਹੌਰੋਂ ਅੱਜ, ਨੱਕ ਤੇ ਗੁੱਤ ਵੱਢ ਕੇ ਕਰਕੇ ਉੱਠਦੀ ਪੂਛ ਵਰਗੀ ਮਤਲਬ ਮਾਧੋ ਬਲੋਚਨੀ ਤੋਰਤੀ। ਕਹਿੰਦੀ ਦੁੱਲੇ ਨਵਾਬ ਨੇ ਨਾਲੇ ਗੁੱਤ ਵੱਢੀ ਨਾਲੇ ਕੰਨ ਵੱਢੇ। ਇੱਕ ਦੁੱਲਾ ਨਵਾਬ ਮਾਧੋ ਬਲੋਚਨੀ ਨੂੰ ਅਕਬਰ ਬਾਦਸ਼ਾਹ ਦੇ ਬਲੀ ਨੂੰ ਉੱਥੋਂ ਬਈ ਕਿਵੇਂ ਤੋਰਦਾ? ਦੁੱਲਾ ਪਿੰਡੀ ਨੂੰ ਆ ਗਿਆ ਲਾਹੌਰ ਨੂੰ, ਅੱਗੇ ਮਾਧੋ ਵੀ ਬੁੱਤੇ
ਤੂੰ ਤਾਂ ਪਿਆ ਲਾਹੌਰ ਨੂੰ ਛੱਡ ਮੋਤੇ ਚਾਰਦੀ, ਮਾਧੋ ਬੋਤੇ ਚਾਰਦੀ ਪੜੀ ਨੂੰ ਗੱਡੀ ਘੋੜੀ ਵਾਲਿਆ, ਨੀਲੀ ਘੋੜੀ ਵਾਲਿਆ ਬੰਦਾ ਬਾਗੀ ਵਿੱਚ ਕਰਦੇ ਜਨਾ ਵਿੱਚ ਕਰਦੀ ਹਰੀ ਰੱਬੀ ਭੱਟੀ ਨੂੰ ਮਾਰਿਆ, ਫਰੀਦ ਭੱਟੀ ਨੂੰ ਮਾਰਿਆ।
ਗਲ ਬੈਠੀ ਪੱਟੀ ਨੂੰ, ਮੈਂ ਨੀਲੀ ਘੋੜੀ ਤੂੰ ਕੇ ਜੇਲਾਂ ਵਿੱਚ ਹੰਕਾਰ ਚੇਤੇ ਹੈ ਨੀ ਫਰੀਦ ਪੱਟੀ ਨੂੰ ਮੈਂ ਜਿਨ੍ਹਾਂ ਦੇ ਖੂਨੀ ਵਜਣੇ ਮੈਂ ਸਾਣੀ ਅਕਬਰ ਸ਼ਾਹ ਦੀ
ਮਜੜ ਰਾਗੀ ਅਕਬਰ ਸ਼ਾਹ ਦੀ, ਸਾਰੀ ਅਕਬਰ ਸ਼ਾਹ ਦੀ ਮਾਸੀ ਸਾਦੀ ਆਣ ਲਹਾਤ ਜਿੰਦਾ ਆਣ ਲਹਾਤ ਮਾਸਾਬੀ ਘੋੜੀ ਮੋਲੀ, ਦੁੱਲਾ ਨੇ ਘੋੜੀ ਮੋਲੀ ਬਾਡੀ
ਆ ਸਿੱਖ ਦੀ ਮਾਸੀ ਆ ਦੁੱਲੇ ਆਉਣ ਕਰ ਕਰ ਸਲਾਮ ਆ ਦੁੱਲੇ ਨੇ ਘੋੜੀ ਕੰਨ ਲੈ ਮਹਤੋ ਦੀ ਆ ਬੜਕੇ ਨੱਕਦੀ ਕੁੰਬੜੀ
ਓ ਨਕਦੀ ਰਕਦੀ ਗੁੰਮੇ ਦਿੱਤੀ ਸਾਡੀ ਵਿੱਚ ਲਹਾਰ ਦੇ, ਹੈ ਕੁਕੀ ਵਿੱਚ ਲਹਾਰ ਦੇ ਲੈ ਲੱਗੀ ਦੁੱਲੇ ਨਵਾਬ ਨੇ, ਹੈ ਲਟਲੀ ਦੁੱਲੇ ਨਵਾਬ ਨੇ, ਰੋਵਾਜੀ ਦੁੱਲੇ ਨਵਾਬ ਨੇ।
ਬੜਕੀ ਆ ਮਾਤੋ ਦਿੱਤੀ ਚਾਕੂ ਕੀ ਵਿੱਚ ਲਾਹੌਰ ਆ ਪਾਸਾ ਖਬਰ ਦੀ ਕਹਿੰਦੀ ਲੁੱਟ ਲਈ ਜਿਹੜਾ ਗਿਆ ਲਾਹੌਰ ਆ ਲੁੱਟ ਲਈ ਦੁੱਲੇ ਦੁੱਲੇ ਨਵਾਬ।